ਹੁਣ ਮਾਪੇ ਹੋ ਜਾਣ ਸਾਵਧਾਨ, ਨਹੀਂ ਤਾਂ ਪਵੇਗਾ ਪਛਤਾਉਣਾ। ਜੇਕਰ ਤੁਹਾਡੇ ਬੱਚਿਆਂ ਨੇ ਕੀਤੀ ਆ ਹਰਕਤ ਤਾਂ ਬੱਚਿਆਂ ਦੀ ਬਜਾਏ ਤੁਹਾਨੂੰ ਹੋਵੇਗੀ ਜੇਲ੍ਹ। ਰੋਕ ਲਓ ਆਪਣੇ ਬੱਚਿਆਂ ਨੂੰ, ਨਵੇਂ ਹੁਕਮ ਹੋ ਗਏ ਨੇ ਜਾਰੀ। ਮਾਪੇ ਹੁਣ ਸਾਵਧਾਨ ਹੋ ਜਾਣ, ਨਹੀਂ ਤਾਂ ਬਾਅਦ ਦੇ ਵਿੱਚ ਪਛਤਾਉਣਾ ਪੈ ਸਕਦਾ ਹੈ। ਜੇਕਰ ਤੁਹਾਡੇ ਬੱਚਿਆਂ ਨੇ ਆ ਹਰਕਤ ਕੀਤੀ ਤਾਂ ਬੱਚਿਆਂ ਨੂੰ ਨਹੀਂ ਸਗੋਂ ਤੁਹਾਨੂੰ ਜੇਲ੍ਹ ਹੋਵੇਗੀ, ਤੁਹਾਨੂੰ ਜੁਰਮਾਨਾ ਹੋਵੇਗਾ, ਤੁਹਾਡੇ ਉੱਤੇ ਵੱਡਾ ਐਕਸ਼ਨ ਹੋਵੇਗਾ, ਤੁਹਾਡੇ ਉੱਤੇ ਵੱਡੀ ਕਾਰਵਾਈ ਹੋਵੇਗੀ। ਰੋਕ ਲਓ ਆਪਣੇ ਬੱਚਿਆਂ ਨੂੰ, ਕਿਉਂਕਿ ਹੁਣ ਨਵੇਂ ਹੁਕਮ ਜਾਰੀ ਹੋ ਗਏ ਨੇ। PunjabPolice ਦਾ ਸਖਤ ਫਰਮਾਨ ਹੈ, ਜੇਕਰ 31 ਜੁਲਾਈ ਤੋਂ ਬਾਅਦ ਕੋਈ ਵੀ ਨਾਬਾਲਗ ਬੱਚਾ ਦੋ ਪਹੀਆ ਜਾਂ ਫਿਰ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਜਾਂਦਾ ਹੈ ਤਾਂ ਮਾਪਿਆਂ ਨੂੰ 3 ਸਾਲ ਦੀ ਕੈਦ ਅਤੇ 25,000 ਰੁਪਏ ਤੱਕ ਦਾ ਜੁਰਮਾਨਾ ਹੋਵੇਗਾ। ਜੇਕਰ ਮੰਗ ਕੇ ਕਿਸੇ ਦਾ ਵਾਹਨ ਕੋਈ ਬੱਚਾ ਚਲਾਉਂਦਾ ਹੈ ਤਾਂ ਵਾਹਨ ਦੇ ਮਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੇਕਰ ਨਹੀਂ ਯਕੀਨ ਤਾਂ ਅੱਜ ਉਹ ਫਰਮਾਨ ਜਾਰੀ ਹੋਇਆ ਹੈ, ਇਹ ਪੜ੍ਹ ਲਓ ਇੱਕ ਵਾਰ ਅਤੇ ਸਾਵਧਾਨ ਹੋ ਜਾਓ। ਹੋਰਾਂ ਲੋਕਾਂ ਦੇ ਨਾਲ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਖਬਰ ਹੈ, ਜਾਣਕਾਰੀ ਜ਼ਰੂਰ ਪਹੁੰਚ ਸਕੇ ਅਤੇ ਉਹ ਵੀ ਆਪਣੇ ਬੱਚਿਆਂ ਨੂੰ ਰੋਕ ਸਕਣ ਅਤੇ ਖੁਦ ਜੇਲ੍ਹ ਜਾਣ ਤੋਂ ਬਚ ਸਕਣ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਛੋਟੇ-ਛੋਟੇ ਬੱਚੇ ਵੀ ਐਕਟਿਵਾ ਚਲਾਉਂਦੇ ਹੋਏ ਨਜ਼ਰ ਆਉਂਦੇ ਨੇ, ਗੱਡੀਆਂ ਚਲਾਉਂਦੇ ਹੋਏ ਨਜ਼ਰ ਆਉਂਦੇ ਨੇ। ਇੱਥੋਂ ਤੱਕ ਕਿ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਜਿੱਥੇ ਇਹ ਬੱਚੇ ਪਾ ਦਿੰਦੇ ਨੇ, ਉੱਥੇ ਹੀ ਹੋਰਾਂ ਲੋਕਾਂ ਦੀ ਜਾਨ ਵੀ ਇਹਨਾਂ ਦੇ ਵੱਲੋਂ ਖਤਰੇ ਦੇ ਵਿੱਚ ਪਾਈ ਜਾਂਦੀ ਹੈ। ਇਸੇ ਦੇ ਮੱਦੇਨਜ਼ਰ ਹੁਣ PunjabPolice ਦਾ ਇਹ ਸਖਤ ਫਰਮਾਨ ਹੈ ਕਿ ਜੇਕਰ 31 ਜੁਲਾਈ ਤੋਂ ਬਾਅਦ ਕੋਈ ਵੀ ਨਾਬਾਲਗ ਬੱਚਾ ਗੱਡੀਆਂ, ਦੋ ਪਹੀਆ ਵਾਹਨ ਜਾਂ ਫਿਰ ਕੋਈ ਹੋਰ ਵਾਹਨ ਚਲਾਉਂਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਹਨਾਂ ਦੇ ਮਾਪਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। 3 ਸਾਲ ਦੀ ਕੈਦ ਅਤੇ 25,000 ਰੁਪਏ ਤੱਕ ਦਾ ਜੁਰਮਾਨਾ ਹੋਵੇਗਾ। ਜੇਕਰ ਮੰਗ ਕੇ ਕਿਸੇ ਦਾ ਵਾਹਨ ਕੋਈ ਬੱਚਾ ਚਲਾਉਂਦਾ ਹੋਇਆ ਫੜਿਆ ਜਾਂਦਾ ਹੈ ਤਾਂ ਵਾਹਨ ਦੇ ਮਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਸੋ ਹੁਣ ਕਿਸੇ ਨੂੰ ਵੀ ਆਪਣਾ ਵਾਹਨ ਨਾ ਦਿਓ, ਖਾਸ ਕਰਕੇ ਨਾਬਾਲਗ ਬੱਚਿਆਂ ਨੂੰ, ਕਿਉਂਕਿ ਜੇਕਰ ਹੁਣ ਤੁਹਾਡਾ ਚਲਾਨ ਹੁੰਦਾ ਹੈ ਤਾਂ ਕਾਰਵਾਈ ਜਿਹੜੀ ਹੈ ਉਹ ਮਾਪਿਆਂ ਦੇ ਉੱਤੇ ਹੋਵੇਗੀ ਤੇ ਜੇਕਰ ਕਿਸੇ ਨੇ ਵਾਹਨ ਆਪਣਾ ਦਿੱਤਾ ਕਿਸੇ ਨਾਬਾਲਗ ਬੱਚੇ ਨੂੰ ਤਾਂ ਉਸ ਵਾਹਨ ਦੇ ਮਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਉਸ ਵਾਹਨ ਦੇ ਮਾਲਕ ਨੂੰ ਹੁਣ ਜੇਲ੍ਹ ਜਾਣਾ ਪੈ ਸਕਦਾ ਹੈ ਤੇ ਤੁਹਾਡੇ ਮਾਪਿਆਂ ਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਇਸ ਕਰਕੇ ਬੱਚੇ ਵੀ ਜ਼ਰੂਰ ਸੁਚੇਤ ਹੋ ਜਾਣ, ਜਿਹੜੇ ਨਾਬਾਲਗ ਬੱਚੇ ਨੇ, ਜਿਹੜੇ UnderAge ਨੇ, ਜਿਹੜੇ ਵੀ ਮੋਟਰਸਾਈਕਲ ਗੱਡੀਆਂ ਚਲਾਉਂਦੇ ਨੇ, ਐਕਟਿਵਾ ਚਲਾਉਂਦੇ ਨੇ, ਸਕੂਲ ਵੀ ਐਕਟਿਵਾ ਦੇ ਉੱਤੇ ਜਾਂਦੇ ਨੇ, ਮੋਟਰਸਾਈਕਲਾਂ ਦੇ ਉੱਤੇ ਜਾਂਦੇ ਨੇ, ਉਹ ਵੀ ਸੁਚੇਤ ਹੋ ਜਾਣ। ਤੁਸੀਂ ਹੀ ਹੁਣ ਆਪਣੇ ਮਾਪਿਆਂ ਨੂੰ ਜੇਲ੍ਹ ਜਾਣ ਤੋਂ ਬਚਾ ਸਕਦੇ ਹੋ। ਸੋ ਇਸ ਵੀਡੀਓ ਨੂੰ ਦੇਖੋ ਅਤੇ ਵੱਧ ਤੋਂ ਵੱਧ ਹੋਰ ਲੋਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ, ਕਿਉਂਕਿ ਸਖਤ ਫਰਮਾਨ PunjabPolice ਦਾ ਜਾਰੀ ਹੋ ਗਿਆ, ਨਵੇਂ ਹੁਕਮ ਜਾਰੀ ਹੋ ਗਏ ਨੇ। ਜੇਕਰ 31 ਜੁਲਾਈ ਤੋਂ ਬਾਅਦ ਕੋਈ ਵੀ ਨਾਬਾਲਗ ਬੱਚਾ ਦੋ ਪਹੀਆ ਜਾਂ ਫਿਰ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਜਾਂਦਾ ਹੈ ਤਾਂ ਮਾਪਿਆਂ ਨੂੰ 3 ਸਾਲ ਦੀ ਕੈਦ ਅਤੇ 25,000 ਰੁਪਏ ਤੱਕ ਦਾ ਜੁਰਮਾਨਾ ਹੋਵੇਗਾ। ਜੇਕਰ ਮੰਗ ਕੇ ਕਿਸੇ ਦਾ ਵਾਹਨ ਚਲਾਇਆ ਜਾਂਦਾ ਹੈ ਤਾਂ ਮਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਜੇਕਰ ਨਹੀਂ ਯਕੀਨ ਤਾਂ ਇਹ ਫਰਮਾਨ ਪੜ੍ਹ ਲਓ। ਟੀਵੀ ਸਕਰੀਨ ਦੇ ਉੱਤੇ ਤੁਹਾਡੇ ਜਿਹੜੇ ਨਵੇਂ ਹੁਕਮ ਜਾਰੀ ਹੋਏ ਨੇ, Punjab ਪੁਲਿਸ ਦਾ ਸਖਤ ਫਰਮਾਨ ਹੈ, ਉਹ ਅਸੀਂ ਚਲਾ ਰਹੇ ਹਾਂ। ਉਹ ਇੱਕ ਵਾਰ ਜ਼ਰੂਰ ਪੜ੍ਹ ਲਓ ਅਤੇ ਹੋਰਾਂ ਲੋਕਾਂ ਦੇ ਨਾਲ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਦਾ ਹੋ ਸਕੇ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। Punjab ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ 3 ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ 6:30 ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ, 551 666 0493। Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.